ਪਾ ਕੇ ਸਿੱਧੂ ਲੈਮਨ ਜੀਰਾ। ਇੱਧਰ ਬਈ, ਇੱਧਰ, ਇੱਧਰ, ਇੱਧਰ ਬਈ, ਇੱਧਰ, ਇੱਧਰ। ਸਿੱਧੂ ਲੈਮਨ ਜੀਰਾ, ਨਿੰਬੂ ਪਾ ਕੇ, ਗੂੰਦਕਤੀਰਾ ਪਾ ਕੇ, ਸਿੱਧੂ ਲੈਮਨ ਜੀਰਾ, ਨਿੰਬੂ ਪਾ ਕੇ। ਗਰਮੀ ਕੱਟੂ ਬਾਹਰ ਸਿੱਧੂ ਲੈਮਨ ਜੀਰਾ, ਸਾਰੀ ਗਰਮੀ ਕੱਟੂ ਬਾਹਰ ਸਿੱਧੂ ਲੈਮਨ ਜੀਰਾ। ਇੱਧਰ ਬਈ, ਇੱਧਰ, ਇੱਧਰ, ਇੱਧਰ ਬਈ, ਇੱਧਰ, ਇੱਧਰ। ਸਿੱਧੂ ਲੈਮਨ ਜੀਰਾ, ਨਿੰਬੂ ਪਾ ਕੇ, ਗੂੰਦਕਤੀਰਾ ਪਾ ਕੇ, ਸਿੱਧੂ ਲੈਮਨ ਜੀਰਾ, ਨਿੰਬੂ ਪਾ ਕੇ, ਗੂੰਦਕਤੀਰਾ ਪਾ ਕੇ, ਠੰਡਾ ਲੈਮਨ ਜੀਰਾ, ਠੰਡਾ ਲੈਮਨ ਜੀਰਾ। ਸਾਰੀ ਗਰਮੀ ਕੱਟੂ ਬਾਹਰ ਸਿੱਧੂ ਲੈਮਨ ਜੀਰਾ, ਸਾਰੀ ਗਰਮੀ ਕੱਟੂ ਬਾਹਰ ਸਿੱਧੂ ਲੈਮਨ ਜੀਰਾ। ਪਾ ਕੇ ਠੰਡਾ ਲੈਮਨ ਜੀਰਾ, ਠੰਡਾ ਲੈਮਨ ਜੀਰਾ। ਸਾਰੀ ਗਰਮੀ ਕੱਟੂ ਬਾਹਰ ਸਿੱਧੂ ਲੈਮਨ ਜੀਰਾ ਸਾਰੀ। ਇੱਧਰ ਬਈ, ਇੱਧਰ, ਇੱਧਰ, ਇੱਧਰ ਬਈ, ਇੱਧਰ, ਇੱਧਰ। ਸਿੱਧੂ ਲੈਮਨ ਜੀਰਾ, ਨਿੰਬੂ ਪਾ ਕੇ, ਗੂੰਦਕਤੀਰਾ ਪਾ ਕੇ, ਸਿੱਧੂ ਲੈਮਨ ਜੀਰਾ, ਨਿੰਬੂ ਪਾ ਕੇ, ਗੂੰਦਕਤੀਰਾ ਪਾ ਕੇ, ਠੰਡਾ ਲੈਮਨ ਜੀਰਾ, ਠੰਡਾ ਲੈਮਨ ਜੀਰਾ। ਸਾਰੀ ਗਰਮੀ ਕੱਟੂ ਬਾਹਰ ਸਿੱਧੂ ਲੈਮਨ ਜੀਰਾ।